ਪੜ੍ਹਾਈ ਦਾ ਹਿਸਾਬ ਕਿਤਾਬ ਕੁਝ ਡਾਮਾਡੋਲ ਜਿਹਾ ਰਿਹਾ, ਬਾਅਦ ਵਿੱਚ ਸੋਚਿਆ ਬਈ ਗ੍ਰੰਥੀ ਬਣ ਜਾਵਾਂ, ਗੁਰੂ ਘਰ ਜਾ ਕੇ ਕਵਿਤਾਵਾਂ ਲਿਖਣੀਆਂ ਸ਼ੁਰੂ ਕਰਤੀਆਂ, ਹਿੱਟ ਗੀਤਾਂ ਵਾਲੇ ਪਾਸੇ ਕਿੱਦਾਂ ਆ ਗਏ?
ਹਿੱਟ ਗੀਤਾਂ ਵਾਲੇ ਪਾਸੇ ਇਦਾਂ, ਮੈਂ ਨਾ ਘਰ ਦੇ ਵਿੱਚ ਗਰੀਬੀ ਸੀ, ਸਕੂਲ ਦੇ ਵਿੱਚ ਨਹੀਂ ਪੜਿਆ ਗਿਆ।
ਜੀ।
ਸਕੂਲ ਦੇ ਵਿੱਚ ਤੇ ਮੈਂ ਬੈਂਕ ਦੇ ਵਿੱਚ ਬਰਫ਼ ਦੇ ਕੇ ਆਉਂਦਾ ਹੁੰਦਾ ਸੀ, ਉਦੋਂ ਪੱਚੀ ਕੁ ਪੈਸੇ ਕਿਲੋ ਹੁੰਦੀ ਸੀ ਸ਼ਾਇਦ।
ਅੱਛਾ।
ਤੇ ਉੱਥੇ ਮੈਨੂੰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕਹਿਣ ਲੱਗੇ, ਕਹਿੰਦੇ ਵੀ ਯਾਰ ਤੂੰ ਕਿੰਨਾ ਕੁ ਚਿਰ ਬਰਫ਼ ਵੇਚ ਕੇ ਗੁਜ਼ਾਰਾ ਕਰ ਲੇਗਾ, ਵੀ ਕੱਲ੍ਹ ਨੂੰ ਤੇਰੇ ਸ਼ਰੀਕ ਬਣਨਗੇ ਭੈਣ ਭਰਾ, ਤੇ ਅੱਜ ਤੇਰੇ ਮਾਂ-ਬਾਪ ਨੇ ਰੋਟੀ ਮਿਲ ਜਾਂਦੀ ਆ, ਫੇਰ ਨਹੀਂ ਰੋਟੀ ਰੋਟੀ ਕਿਸੇ ਨੇ ਦੇਣੀ ਹੈਗੀ। ਤੇ ਫਿਰ ਮੈਂ ਕਿਹਾ ਜੀ ਗੱਲ ਕੀ ਆ? ਉਹ ਕਹਿੰਦੇ ਵੀ ਤੂੰ ਸਾਡੇ ਕੋਲ ਆ ਜਾਇਆ ਕਰ, ਤੈਨੂੰ ਪਾਠੀ ਬਣਾ ਦਾਂਗੇ, ਪਾਠੀ ਬਣ ਕੇ ਕੋਈ ਗੁਰਦੁਆਰਾ ਸਾਹਿਬ ਸਾਂਭ ਲਈ, ਉੱਥੇ ਆਪਦੀ ਕਿਰਤ ਕਮਾਈ ਕਰੀ, ਪਾਠ ਕਰੀ, ਨਾਲੇ ਪੁੰਨ ਨਾਲੇ ਫਲੀਆਂ ਦੋਏ ਗੱਲਾਂ ਹੋ ਜਾਣਗੀਆਂ ਤੇ ਰੋਟੀ ਰੱਜ ਕੇ ਖਾਏਗਾ।
ਹੂੰ ਹੂੰ ਜੀ।
ਤੇ ਉਦੋਂ ਹਾਲਾਤ ਕੁਝ ਮਾੜੇ ਸੀ, ਜਿਵੇਂ ਮਤਲਬ ਖਾੜਕੂਵਾਦ ਦਾ ਦੌਰ ਕਹਿ ਸਕਦੇ ਹਾਂ।
ਅੱਛਾ ਜੀ।
ਉਦੋਂ ਕਿਸੇ ਨੂੰ ਰੋਟੀ ਖਵਾ ਦਿੰਦੇ ਸੀ ਤਾਂ ਵੀ ਮਰਦੇ ਸੀ, ਨਹੀਂ ਖਵਾਉਂਦੇ ਸੀ ਤਾਂ ਵੀ ਮਰਦੇ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਇੱਕ ਦੋ ਵਾਰ ਪੁਲਿਸ ਵਾਲੇ ਚੱਕਰ ਜੇ ਦੇਖੇ ਤੇ ਫਿਰ ਮੈਂ ਆਪਣੇ ਘਰ ਚਲਿਆ ਗਿਆ। ਪਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਾਠੀ ਤਾਂ ਨਹੀਂ ਬਣ ਸਕਿਆ, ਗੀਤਕਾਰ ਤੇ ਲੇਖਕ ਜ਼ਰੂਰ ਬਣ ਚੁੱਕਿਆ।
ਕੀ ਇਹ ਤੁਹਾਨੂੰ ਖੁਦ ਨੂੰ ਹੀ ਅੰਦਰੋਂ ਆਵਾਜ਼ ਆ ਗਈ ਸੀ ਕਿ ਇੱਧਰਲੇ ਖੇਤਰ ਵਾਲੇ ਪਾਸੇ ਜਾਣਾ, ਜਾਂ ਉਹ ਵੀ ਸੁਲਾ ਕਿਸੇ ਨੇ ਦਿੱਤੀ ਕਿ ਕਿਉਂ ਨਾ ਤੂੰ ਇੱਧਰ ਕਿਉਂ ਨਹੀਂ ਟਰਾਈ ਕਰਦਾ?
ਨਹੀਂ, ਉਸ ਮਾਲਕ ਵੱਲੋਂ, ਮਾਲਕ ਵੱਲੋਂ ਗੋਡ ਗਿਫਟ ਕਹਿ ਸਕਦਾ।
ਮਾਲਿਕ ਵੱਲੋਂ। ਹੂੰ
ਉਹ ਇਦਾਂ ਸੀ ਗੱਲ, ਜਦੋਂ ਮੈਂ ਪਾਠੀ ਬਣਦਾ ਸੀ, ਉੱਥੇ ਧਾਰਮਿਕ ਕਿਤਾਬਾਂ, ਰਸਾਲੇ, ਮੈਗਜ਼ੀਨ ਹੁੰਦੇ ਸੀ, ਉਹਨਾਂ ਦੇ ਵਿੱਚੋਂ ਕੁਝ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲ ਗਈ। ਉਹਦੇ ਨਾਲ ਮੈਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰਤੀਆਂ। ਫਿਰ ਮੈਂ ਜਿਵੇਂ ਪਿੰਡਾਂ 'ਚ ਨਗਰ ਕੀਰਤਨਾਂ ਦੇ ਢਾਡੀ ਆਉਂਦੇ ਨੇ, ਉਹਨਾਂ ਨੂੰ ਦਿੱਤੀਆਂ, ਮੈਂ ਕਿਹਾ ਯਾਰ ਗਾ ਕੇ ਦੇਖ ਲਓ। ਉਹਨਾਂ ਨੇ ਗਾਈਆਂ, ਵਧੀਆ ਹੋਈਆਂ ਤੇ ਹੌਲੀ ਹੌਲੀ ਕੈਸਟਾਂ ਰਿਕਾਰਡ ਹੋ ਗਈਆਂ।
ਹੂੰ
ਕੈਸਟਾਂ ਰਿਕਾਰਡ ਹੋਈਆਂ, ਜਿਉਂ ਸਮਾਂ ਨੇ ਮੋੜਾ ਖਾਧਾ ਸਮੇਂ ਨੇ, ਉਹਦੇ ਨਾਲ ਨਾਲ ਮੇਰੀ ਕਲਮ ਨੇ ਮੋੜਾ ਖਾ ਲਿਆ ਤੇ ਮੈਂ ਫਿਰ ਕੁਝ ਗਾਣੇ ਵੱਖਰੇ ਲਿਖ ਲਏ ਤੇ ਜੋ ਅੱਜ ਸਾਹਮਣੇ ਆ ਤੁਹਾਡੇ।
ਪਰ ਫਿਰ ਮੈਂ ਸੁਣਿਆ ਹੈ ਕਿ ਸਭ ਤੋਂ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਜਿਹੜੇ ਲਿਰਿਸਿਸਟ ਹੁੰਦੇ ਨੇ, ਹੈਨਾ, ਜਿਹੜੇ ਲਿਖਾਰੀ ਹੁੰਦੇ ਨੇ, ਜਿਹੜੇ ਗਾਣੇ ਲਿਖਦੇ ਨੇ, ਗੀਤ ਲਿਖਦੇ ਨੇ, ਕਲਾਕਾਰ ਤੱਕ ਪਹੁੰਚਣਾ। ਤੁਹਾਡੇ ਲਈ ਨਹੀਂ ਸੀ?
ਨਹੀਂ, ਮੇਰੇ ਲਈ ਜ਼ਿਆਦਾਤਰ ਤਾਂ ਨਹੀਂ ਮੁਸ਼ਕਲ ਆਈ।
ਨਹੀਂ ਆਪ ਹੀ ਗੀਤ ਦੀ ਡਿਮਾਂਡ ਆ ਜਾਂਦੀ ਸੀ ਜਾਂ ਤੁਸੀਂ ਵੀ ਜਾ ਕੇ ਹੈ ਨਾ ਦਰਵਾਜ਼ੇ ਖੜਕਾਏ ਆ ਕਿ ਹਾਂਜੀ ਮੈਨੂੰ ਮੇਰਾ ਗੀਤ ਸੁਣਾਉਣਾ ਚਾਹੁੰਦਾ ਹੈ?
ਨਹੀਂ।
ਜਾਂ
ਹਾਂ, ਇਹ ਗੱਲ ਜ਼ਰੂਰ ਆ ਵੀ ਜਾਣਾ ਤਾਂ ਮੈਨੂੰ ਜ਼ਰੂਰ ਪਿਆ, ਪਰ ਮੈਨੂੰ ਇਹ ਨਹੀਂ ਹੋਣਾ ਪਿਆ ਵੀ ਯਾਰ ਤੇਰਾ ਗੀਤ ਦੇ ਵਿੱਚ ਇੱਥੇ ਲਾਈਨ ਐਦਾਂ ਨਹੀਂ ਹੈਗੀ ਤੇ ਐਂ ਨਹੀਂ ਕਰਨਾ ਜਾਂ ਐਂ ਹੋਊਗਾ ਜੇ ਵਾਹ ਹੋਊਗਾ, ਐਦਾਂ ਦੀ ਕੋਈ ਗੱਲ ਨਹੀਂ।
ਹੂੰ
ਪਤਾ ਨਹੀਂ ਪਰਮਾਤਮਾ ਨੇ ਫੁੱਲ ਦੇ ਵਿੱਚ ਕੁਛ ਸਵੋਏ ਇੰਨੀ ਸੀ ਵੀ ਭੌਰਾਂ ਨੇ ਮਤਲਬ ਕਿਸੇ ਨੇ ਜਵਾਬ ਨਹੀਂ ਦਿੱਤਾ ਹੈਗਾ।
ਘਰ ਦੇ ਖੁਸ਼ ਸੀ?
ਘਰ ਦੇ ਪਹਿਲਾਂ ਪਹਿਲਾਂ ਤਾਂ ਥੋੜਾ ਨਾਰਾਜ਼ ਸੀ, ਗਾਲਾਂ ਕੱਢਦੇ ਸੀ, ਕਮਾਈ ਨਹੀਂ ਸੀ।
ਹਾਂ, ਕਿਉਂਕਿ ਕਮਾਈ ਨਹੀਂ ਹੈ ਨਾ ਇੱਧਰ। ਹਾਂ।
ਮੇਰੇ ਬਾਪੂ ਵਿਚਾਰੇ ਨਾ, ਪਿਤਾ ਜੀ ਅੱਜ ਜੱਗ ਤੇ ਹੁੰਦੇ ਤਾਂ ਬਹੁਤ ਕੁਝ ਹੁੰਦਾ, ਖੁਸ਼ ਹੋਣਾ ਸੀ ਉਹਨਾਂ ਨੇ। ਉਹਨਾਂ ਨੇ ਮੈਨੂੰ ਕਹਿਣਾ ਵੀ ਜਿਹੜਾ ਮੈਂ ਦਿਹਾੜੀ ਲਾਉਣਾ, ਉਦੋਂ ਵੀਹ ਪੱਚੀ ਰੁਪਏ ਦਿਹਾੜੀ ਸੀ, ਪੰਜਾਹ ਰੁਪਏ ਦੇ ਵਿੱਚ ਬਹੁਤ ਘਰ ਦਾ ਮਹੀਨੇ ਦਾ ਰਾਸ਼ਨ ਆਉਂਦਾ ਸੀ, ਵੀ ਤੂੰ ਚਲਾਏ ਉਹਨਾਂ ਪੈਸੇ, ਬਣਾਉਂਦਾ ਕੁਝ ਹੈ ਨਹੀਂ।
ਹੂੰ ਹੂੰ
ਤੇ ਪਰ ਜਦ ਨੂੰ ਉਹਨਾਂ ਨੇ ਮੇਰਾ ਨਾਂ ਚਮਕਦਾ ਦੇਖਣਾ ਸੀ ਤੇ ਉਹ ਬਸ ਚਲੋ ਜੋ ਵੀ ਹੋਣਾ ਸੀ, ਪਰਮਾਤਮਾ ਨੂੰ ਪਿਆਰੇ ਹੋ ਗਏ ਕੈਂਸਰ ਦੀ ਬਿਮਾਰੀ ਨਾਲ। ਤੇ ਅੱਜ ਮੈਨੂੰ ਉਹਨਾਂ ਗੱਲਾਂ ਦਾ ਪਛਤਾਵਾ ਵੀ ਜੇ ਰੱਬਾ ਮੇਰਾ ਬਾਪੂ ਹੁੰਦਾ ਜੱਗ ਤੇ। ਤੇ ਬਸ, ਤੇ ਬਾਕੀ ਦੂਜੀ ਗੱਲ, ਹੁਣ ਮੇਰੀ ਮਾਂ ਵੀ ਮੰਜੇ ਤੇ ਪਈ ਆ। ਜਿੰਨਾ ਚਿਰ ਮੇਰੀ ਮਾਂ ਸਹੀ ਸਲਾਮਤ ਰਹੀ ਆ, ਮੈਂ ਰੋਟੀ ਰੱਜ ਕੇ ਖਾਧੀ ਆ। ਅੱਜ ਵੀ ਬਸ ਇਹ ਆ ਵੀ ਰੋਟੀ ਕਦੇ ਮਿਲ ਗਈ ਖਾ ਲਈ, ਨਹੀਂ ਬਸ ਚੁੱਪੇ ਭਲੀ ਆ, ਅੱਖਾਂ ਭਰਦੀਆਂ ਨੇ ਗੱਲਾਂ ਕਰਕੇ।